ਭਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਨੇ ਸਿੱਧੂ ਦੇ ਲੈ ਆਏ ਕੇਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਭਾਨੇ।
ਕੱਲ੍ਹ ਸ਼ਾਮ ਤੱਕ ਮੇਰਾ ਖਿਆਲ ਹੈ ਦਰਜਨ ਤੋਂ ਵੱਧ ਪੁਲਿਸ ਅਧਿਕਾਰੀਆਂ ਦੇ ਫੋਨ ਆ ਚੁੱਕੇ ਆ। ਪੁਲਿਸ ਅਧਿਕਾਰੀ ਪਤਾ ਕੀ ਕਹਿੰਦੇ ਨੇ? ਕਹਿੰਦੇ ਯਾਰ ਕਿਸਾਨ ਯੂਨੀਅਨ ਨੇ ਤਾਂ ਕਿਸਾਨਾਂ ਦੀਆਂ ਮੰਗਾਂ ਤੇ ਲੜਨਾ ਹੁੰਦਾ, ਤੁਸੀਂ ਭਾਨੇ ਸਿੱਧੂ ਤੋਂ ਕੀ ਲੈਣਾ? ਪਰ ਇੱਥੇ ਅਸੀਂ ਜੇ ਧੱਕਾ ਹੋਊਗਾ ਤਾਂ ਅਸੀਂ ਚੁੱਪ ਕਰਕੇ ਬਰਦਾਸ਼ਤ ਨਹੀਂ ਕਰਾਂਗੇ। ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਟੋਲ ਪਲਾਜ਼ੇ ਬੰਦ ਨਾ ਹੋਣ ਜਾਂ ਕੱਲ ਨੂੰ ਕੋਈ ਹੋਰ ਵੱਡਾ ਐਕਸ਼ਨ ਨਾ ਆਵੇ, ਤਾਂ ਤੁਸੀਂ ਉਹਨੂੰ ਬਿਨਾਂ ਸ਼ਰਤ ਰਿਹਾ ਕਰੋ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਰੋਸ ਵਜੋਂ ਅੱਜ ਪੰਜਾਬ ਦੀਆਂ ਛੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਟੋਲ ਪਲਾਜ਼ੇ ਮੁਫਤ ਕਰਵਾਏ ਗਏ। ਦੱਸਦੇ ਕਿ ਦੋ ਘੰਟੇ ਦੇ ਲਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਨਾਂ ਟੋਲ ਦਿੱਤੇ ਗੱਡੀਆਂ ਨੂੰ ਮੁਫਤ ਲੰਘਾਇਆ ਗਿਆ। ਤਸਵੀਰਾਂ ਮਹਿਲ ਕਲਾਂ ਟੋਲ ਪਲਾਜ਼ਾ ਦੀਆਂ ਨੇ, ਜਿੱਥੇ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਮੁਫਤ ਦੇ ਵਿੱਚ ਗੱਡੀਆਂ ਟੋਲ ਪਲਾਜ਼ੇ ਤੋਂ ਲੰਘਾਈਆਂ ਜਾ ਰਹੀਆਂ ਨੇ। ਇਸ ਮੌਕੇ ਕਿਸਾਨ ਆਗੂ ਸੁਰਜੀਤ ਫੂਲ ਨੇ ਕਿਹਾ ਕਿ ਭਾਨੇ ਸਿੱਧੂ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਕਿਸੇ ਵੀ ਕੀਮਤ ਤੇ ਕਿਸਾਨ ਜਥੇਬੰਦੀਆਂ ਇਸ ਨੂੰ ਬਰਦਾਸ਼ਤ ਨਹੀਂ ਕਰਨਗੀਆਂ। ਉਹਨਾਂ ਕਿਹਾ ਕਿ ਸਰਕਾਰ ਦਾ ਕੰਮ ਜੋ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨਾ ਹੈ, ਉਸ ਨੂੰ ਭਾਨੇ ਸਿੱਧੂ ਵੱਲੋਂ ਕੀਤਾ ਜਾ ਰਿਹਾ ਤੇ ਉਸ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇ ਜਲਦ ਹੀ ਭਾਨੇ ਸਿੱਧੂ ਨੂੰ ਰਿਹਾ ਨਾ ਕੀਤਾ ਤਾਂ ਉਹਨਾਂ ਦੇ ਵੱਲੋਂ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ।
ਨੇ ਜਿਨ੍ਹਾਂ ਨੇ ਲੋਕਾਂ ਨਾਲ ਠੱਗੀ ਮਾਰੀ, ਸਾਡੇ ਨੌਜਵਾਨਾਂ ਨਾਲ ਠੱਗੀ ਮਾਰੀ, ਉਹਨਾਂ ਤੋਂ ਪੈਸੇ ਵਾਪਸ ਕਰਾਏ ਆ, ਸਾਰਿਆਂ ਨੂੰ ਪਤਾ ਹੈ। ਔਰ ਤੁਹਾਨੂੰ ਇਹ ਵੀ ਪਤਾ ਵੀ ਜਿਹੜਾ ਧੰਦਾ ਹੈਗਾ ਠੱਗੀ ਦਾ ਧੰਦਾ, ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ, ਸਰਕਾਰ ਦੀ ਸ਼ਹਿ ਤੋਂ ਬਿਨਾਂ, ਵੱਡੇ ਪੁਲਿਸ ਅਫਸਰਾਂ ਦੀ ਸ਼ਹਿ ਤੋਂ ਬਿਨਾਂ ਇਹ ਧੰਦਾ ਚੱਲਦਾ ਨਹੀਂ ਟਰੈਵਲ ਏਜੰਟ ਦਾ। ਇਹ ਠੱਗੀ ਮਾਰਦੇ ਆ ਤੇ ਉਹਨਾਂ ਨੂੰ ਹਿੱਸੇ ਦਿੰਦੇ ਆ ਪੁਲਿਸ ਅਫਸਰਾਂ ਨੂੰ। ਇਸ ਕਰਕੇ ਜਦੋਂ ਕੋਈ ਸ਼ਿਕਾਇਤ ਕਰਨ ਜਾਂਦਾ ਹੈ, ਕਿੱਥੋਂ ਸ਼ਿਕਾਇਤ ਕਰਨ ਜਾਊਗਾ? ਪੁਲਿਸ ਵਾਲੇ ਕੋਈ ਸ਼ਿਕਾਇਤ ਕਰੂਗਾ ਨਾ ਵੀ ਭਾਈ ਮੇਰੇ ਨੇ ਠੱਗੀ ਮਾਰ ਲਈ। ਪੁਲਿਸ ਵਾਲੇ ਉਹਦੇ ਕੋਲੇ ਪਹਿਲੇ ਹੀ ਬੰਨੇ ਹੁੰਦੇ ਨੇ ਉਹਦੇ ਟਰੈਵਲ ਏਜੰਟ ਦੇ। ਉਹ ਸੁਣਦਾ ਨਹੀਂ ਕੋਈ, ਵਿਚਾਰੇ ਧੱਕੇ ਧੁੱਕੇ ਖਾ ਕੇ ਗੇੜੇ ਗੂੜੇ ਕੱਢ ਕੇ ਉਹ ਅਖੀਰ ਬਹਿ ਜਾਂਦੇ ਨੇ, ਚੁੱਪ ਕਰ ਜਾਂਦੇ ਨੇ ਵੀ ਚਲੋ ਯਾਰ ਸਬਰ ਕਰੋ, ਤਾਂ ਠੱਗੀ ਵੱਜ ਗਈ। ਸੋ ਆਪਣੀਆਂ ਜਥੇਬੰਦੀਆਂ ਵੱਲੋਂ ਕੇਸ ਚੱਕੇ ਗਏ ਨੇ ਜਾਂ ਜਦ ਭਾਨੇ ਸਿੱਧੂ ਨੇ ਕੇਸ ਲਏ ਨੇ, ਉਹਦੀ ਬਦਲਾਖੋਰੀ ਦੇ ਵਿੱਚੋਂ ਜਥੇਬੰਦੀ ਤੋਂ ਥੋੜੀ ਜਿਹੀ ਸਰਕਾਰ ਡਰਦੀ ਹੁੰਦੀ ਹੈ। ਉਹਨੂੰ ਐ ਵੀ ਯਾਰ ਇਹਦੇ ਮਗਰ ਕਿਹੜਾ ਕੋਈ ਜਥੇਬੰਦੀ ਹੈ, ਇਹਨੂੰ ਤਾਂ ਸਿੱਧਾ ਕਰੋ। ਉਹ ਤਾਂ ਦੇਖੋ ਪਹਿਲਾਂ ਬਣਾਇਆ ਦਸ ਹਜ਼ਾਰ ਦਾ, ਵੀ ਉਹਨੇ ਦਸ ਹਜ਼ਾਰ ਦੀ ਠੱਗੀ ਮਾਰੀ, ਪਹਿਲਾ ਕੇਸ ਸੀਗਾ।
ਜੇ ਠੱਗੀ ਮਾਰੂਗਾ ਸਾਲਾ ਦਸ ਹਜ਼ਾਰ ਦੀ ਮਾਰੂਗਾ ਕੋਈ। ਅੱਛਾ, ਉਹਦੇ ਵਿੱਚ ਜ਼ਮਾਨਤ ਹੋ ਗਈ, ਹਜੇ ਨਿਕਲਿਆ ਨਹੀਂ ਸੀਗਾ ਜੇਲ੍ਹ ਚੋਂ, ਦੂਜਾ ਕੇਸ ਨਾਲ ਪਾਤਾ ਚੋਰੀ ਦਾ, ਵੀ ਇਹਨੇ ਚੈਨੀ ਚੋਰੀ ਕੀਤੀ ਹੈ ਕਿਸੇ ਦੀ। ਆਹ ਜਿਹੜੇ ਗਲ 'ਚ ਪਾਉਣੇ ਹੁੰਦੇ ਆਪਾਂ ਸੋਨੇ ਦੇ, ਚੋਰੀ ਦਾ ਕਿਉਂ ਕੀਤਾ ਵੀ ਯਾਰ ਪਹਿਲਾਂ ਕੇਸ ਛੋਟਾ ਪਾਤਾ, ਉਹਦੀ ਜ਼ਮਾਨਤ ਹੋ ਗਈ, ਉਹ ਤਾਂ ਫੇਰ ਬਾਹਰ ਆ ਗਿਆ। ਵੀ ਇਹੋ ਜਿਹਾ ਕੇਸ ਪਾਓ ਵੀ ਉਹ ਆਵੇ ਨਾ ਬਾਹਰ। ਚੋਰੀ ਦੇ ਕੇਸ 'ਚ ਘੱਟੋ ਘੱਟ ਤੀਹ ਦਿਨ ਜ਼ਮਾਨਤ ਨਹੀਂ ਹੁੰਦੀ। ਫੇਰ ਉਹਨਾਂ ਨੇ ਚੋਰੀ ਦਾ ਪਾਤਾ। ਅੱਛਾ, ਫੇਰ ਉਹਨਾਂ ਨੂੰ ਐ ਲੱਗਿਆ ਵੀ ਯਾਰ ਕਿਤੇ ਚੋਰੀ ਵਾਲੇ ਕੇਸ 'ਚ ਵੀ ਨਾ ਜ਼ਮਾਨਤ ਹੋ ਜਾਏ। ਕੱਲ ਇੱਕ ਨਵਾਂ ਹੋਰ ਪਾਤਾ ਵੀ ਇਹਨੇ ਧਮਕੀ ਦਿੱਤੀ ਕਿਸੇ ਨੂੰ, ਡਰਾਇਆ ਧਮਕਾਇਆ ਵੀ ਇੰਨੇ ਪੈਸੇ ਦੇ, ਧਮਕਾਉਣ ਦਾ ਪਰਚਾ, ਤੀਜਾ ਪਰਚਾ ਫੇਰ ਪਾਤਾ। ਚਲੋ ਜੀ, ਇਹ ਸਭ ਨੂੰ ਪਤਾ ਹੈ। ਚੱਲ ਭਾਨੇ ਸਿੱਧੂ ਨਾਲ ਕਿਸੇ ਦਾ ਮਤਭੇਦ ਹੋ ਸਕਦੇ ਆ ਕਿਸੇ ਗੱਲ ਤੇ, ਸਾਡਾ ਵੀ ਉਹਦੇ ਨਾਲ ਕੋਈ ਕਿਸੇ ਗੱਲ ਤੇ ਮਤਭੇਦ ਵਖਰੇਵਾ ਹੋ ਸਕਦਾ, ਪਰ ਇਹ ਤਾਂ ਸਾਫ਼ ਹੈ ਨਾ ਵੀ ਜਿਹੜੇ ਉਹਦੇ ਤੇ ਕੇਸ ਪਾਏ ਜਾ ਰਹੇ ਆ ਉਹ ਬਿਲਕੁਲ ਉਹਦੀ ਜ਼ੁਬਾਨ ਬੰਦ ਕਰਨ ਦੀ ਖਾਤਰ ਵੀ ਇਹ ਬੋਲੇ ਨਾ। ਟਰੈਵਲ ਏਜੰਟ ਜੋ ਮਰਜ਼ੀ ਕਰੀ ਜਾਣ, ਇਹ ਨਾ ਸਰਕਾਰ ਖਿਲਾਫ ਬੋਲੇ, ਨਾ ਟਰੈਵਲ ਏਜੰਟਾਂ ਖਿਲਾਫ ਬੋਲੇ ਤੇ ਨਾ ਪੁਲਿਸ ਅਫਸਰਾਂ ਖਿਲਾਫ ਬੋਲੇ। ਉਹਦੀ ਆਵਾਜ਼ ਨੂੰ, ਉਹਦੀ ਜ਼ੁਬਾਨ ਨੂੰ ਬੰਦ ਕਰਾਉਣ ਦੀ ਖਾਤਰ ਇਹ ਸਾਰੇ ਅੰਨੇ ਬੋਲੇ ਨੂੰ ਸਾਰਿਆਂ ਨੂੰ ਪਤਾ ਹੈ, ਕੋਈ ਉਹਦੇ ਵਿੱਚ ਭੁਲੇਖਾ ਨਹੀਂ। ਕੋਈ ਜਿਹੜਾ ਉਹਦਾ ਕੋਈ ਵਿਰੋਧੀ ਵੀ ਹੈ ਉਹ ਵੀ ਇਸ ਗੱਲ ਨੂੰ ਰੱਦ ਨਹੀਂ ਕਰਦੇ ਵੀ ਹਾਂ ਯਾਰ ਉਹਨੂੰ ਸਬਕ ਸਿਖਾਉਣ ਦੀ ਖਾਤਰ, ਉਹਨੂੰ ਬੰਦਾ ਬਣਾਉਣ ਦੀ ਖਾਤਰ ਇਹ ਕੇਸ ਪਾਇਆ ਗਿਆ। ਚਲੋ ਆਪਾਂ ਕੀ ਹੈ ਜਥੇਬੰਦੀਆਂ ਵਾਲੇ, ਆਪਾਂ ਲੜਨਾ ਇਨਸਾਫ ਦੀ ਖਾਤਰ।
ਇਸ ਮੌਕੇ ਸੁਰਜੀਤ ਫੂਲ ਨੇ ਪੁਲਿਸ ਅਧਿਕਾਰੀਆਂ ਦੇ ਉੱਤੇ ਇਲਜ਼ਾਮ ਵੀ ਲਗਾਏ। ਉਹਨਾਂ ਕਿਹਾ ਕਿ ਜਦੋਂ ਟੋਲ ਪਲਾਜ਼ਾ ਮੁਫਤ ਕਰਨ ਦੀ ਕਾਲ ਦਿੱਤੀ ਗਈ ਤਾਂ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਦੇ ਫੋਨ ਆਏ ਕਿ ਤੁਸੀਂ ਸਰਕਾਰ ਤੇ ਭਾਨੇ ਸਿੱਧੂ ਦੇ ਵਿੱਚ ਨਾ ਆਓ ਤੇ ਆਪਣੀਆਂ ਮੰਗਾਂ ਦੇ ਲਈ ਲੜਾਈ ਲੜੋ।
ਕੱਲ੍ਹ ਸ਼ਾਮ ਤੱਕ ਮੇਰਾ ਖਿਆਲ ਹੈ ਦਰਜਨ ਤੋਂ ਵੱਧ ਪੁਲਿਸ ਅਧਿਕਾਰੀਆਂ ਦੇ ਫੋਨ ਆ ਚੁੱਕੇ ਆ। ਪੁਲਿਸ ਅਧਿਕਾਰੀ ਪਤਾ ਕੀ ਕਹਿੰਦੇ ਨੇ? ਕਹਿੰਦੇ ਯਾਰ ਕਿਸਾਨ ਯੂਨੀਅਨ ਨੇ ਤਾਂ ਕਿਸਾਨਾਂ ਦੀਆਂ ਮੰਗਾਂ ਤੇ ਲੜਨਾ ਹੁੰਦਾ, ਤੁਸੀਂ ਭਾਨੇ ਸਿੱਧੂ ਤੋਂ ਕੀ ਲੈਣਾ, ਤੁਹਾਡਾ ਕੀ ਉਹਦੇ ਨਾਲ ਤਾਲੁਕ ਹੈ? ਸਰਕਾਰ ਜਿਵੇਂ ਮਰਜ਼ੀ ਕਰੇ ਉਹਦੇ ਨਾਲ ਸਮਝੇ, ਉਹ ਜਿਵੇਂ ਹੋਵੇ ਸਰਕਾਰ ਉਹਦੇ ਭਾਨੇ ਸਿੱਧੂ ਦਾ ਰੌਲਾ, ਤੁਸੀਂ ਕਿਸਾਨ ਯੂਨੀਅਨ ਵਾਲੇ ਵਿੱਚ ਕਿਉਂ ਆਉਣੇ? ਇਹ ਪੁਲਿਸ ਅਫਸਰਾਂ ਦੀ ਦਲੀਲ ਸੀ। ਆਪਾਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਵੀ ਪਹਿਲੀ ਗੱਲ ਤਾਂ ਜਿਹੜਾ ਇਹ ਟਰੈਵਲਿੰਗ ਏਜੰਟਾਂ ਦੀ ਠੱਗੀ ਦਾ ਮਸਲਾ, ਇਹ ਕਿਸਾਨਾਂ ਦਾ ਮਸਲਾ ਏ, ਇਹ ਇਕੱਲੇ ਭਾਨੇ ਸਿੱਧੂ ਦਾ ਨਹੀਂ, ਸਾਡੇ ਮੁੰਡੇ ਹੀ ਆ ਜਿਹੜੇ ਬਾਹਰ ਜਾਂਦੇ ਆ, ਸਾਡੇ ਪਰਿਵਾਰਾਂ ਚੋਂ ਹੀ ਜਾਂਦੇ ਆ ਜਿਹੜੇ ਬਾਹਰ ਆ। ਸੋ ਜੇ ਇਹ ਮਸਲਾ ਜਿਹੜਾ ਸਾਰੇ ਕਿਸਾਨਾਂ ਦਾ ਨਹੀਂ, ਸਾਰੇ ਆਮ ਲੋਕਾਂ ਦਾ ਮਸਲਾ, ਜਿਹਨੂੰ ਇਹ ਕਹਿੰਦੇ ਆ ਵੀ ਆਮ ਆਦਮੀ ਦੀ ਪਾਰਟੀ ਹੈ, ਇਹ ਆਮ ਆਦਮੀ ਦਾ ਮਸਲਾ ਹੈਗਾ, ਤੇ ਫੇਰ ਅਸੀਂ ਚੁੱਪ ਕਰਕੇ ਕਿਵੇਂ ਦੇਖ ਲਈਏ? ਮੱਖੀ ਸਾਹਮਣੇ ਦੁੱਧ ਦੇ ਵਿੱਚ, ਚਾਹ ਦੇ ਵਿੱਚ ਤਰਦੀ ਫਿਰਦੀ ਹੋਵੇ, ਕੋਈ ਘੁੱਟ ਕਿਵੇਂ ਭਰ ਲੂਗਾ?
ਇਹ ਮਸਲਾ ਹੈਗਾ ਪਬਲਿਕ ਦਾ ਮਸਲਾ। ਕਿਸਾਨ ਜਥੇਬੰਦੀਆਂ ਵੀ ਲੜ ਰਹੀਆਂ, ਭਾਨੇ ਸਿੱਧੂ ਨੇ ਵੀ ਕੇਸ ਲੈ ਲਏ ਹੋਣਗੇ, ਇਸ ਕਰਕੇ ਮਸਲਾ ਸਾਂਝਾ। ਲੱਖ ਸਾਡੇ ਉਹਦੇ ਨਾਲ ਰੌਲੇ ਹੋਣ ਜਾਂ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਦੇ ਆਪਣੇ ਦਿੱਲੀ ਅੰਦੋਲਨ ਵੇਲੇ ਛੱਬੀ ਜਨਵਰੀ ਵੇਲੇ ਕੁਝ ਨੌਜਵਾਨਾਂ ਨਾਲ ਰੌਲੇ ਆਏ ਸੀਗੇ, ਉਹ ਲੱਖ ਰੌਲੇ ਹੋਣ, ਉਹ ਅੱਡ ਮਾਮਲਾ ਹੈ, ਉਹ ਸਾਡਾ ਅੰਦਰਲਾ ਰੌਲਾ ਹੈ। ਪਰ ਇੱਥੇ ਅਸੀਂ ਜੇ ਧੱਕਾ ਹੋਊਗਾ ਤਾਂ ਅਸੀਂ ਚੁੱਪ ਕਰਕੇ ਬਰਦਾਸ਼ਤ ਨਹੀਂ ਕਰਾਂਗੇ। ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਟੋਲ ਪਲਾਜ਼ੇ ਬੰਦ ਨਾ ਹੋਣ ਜਾਂ ਕੱਲ ਨੂੰ ਕੋਈ ਹੋਰ ਵੱਡਾ ਐਕਸ਼ਨ ਨਾ ਆਵੇ, ਤਾਂ ਤੁਸੀਂ ਉਹਨੂੰ ਬਿਨਾਂ ਸ਼ਰਤ ਰਿਹਾ ਕਰੋ। ਆਪਣਾ ਜਿਹੜਾ ਬਦਲਾਖੋਰੀ ਕਾਰਵਾਈ ਹੈ ਇਹਨੂੰ ਬੰਦ ਕਰੋ। ਜੇ ਤੁਸੀਂ ਰਖਵਾਉਣਾ, ਉਹ ਹੋਰ ਆਗੂ ਹੋਣਗੇ ਜਿਹੜੇ ਤੁਹਾਡੇ ਫੋਨ ਤੇ ਆਪਣਾ ਪ੍ਰੋਗਰਾਮ ਵਾਪਸ ਲੈ ਲੈਣਗੇ, ਹੁੰਦੇ ਹੋਣਗੇ ਇਹ ਜਿਹੇ। ਜੇ ਕਿਸੇ ਪੁਲਿਸ ਅਧਿਕਾਰੀ ਨੇ ਕਹਿਤਾ, ਵੱਡੇ ਅਫਸਰ ਨੇ ਕਹਿਤਾ, ਚਲੋ ਚਲੋ ਜੀ ਵਾਪਸ ਹੈ। ਪਰ ਸਾਡਾ ਰਿਕਾਰਡ ਆ, ਸਾਡਾ ਇਤਿਹਾਸ ਆ, ਅਮੂਮਨ ਬੈਠਾ ਆਗੂ ਲਗਭਗ ਉੱਨੀ ਸੌ ਚੁਰਾਸੀ ਤੋਂ ਵੇਲੇ ਤੋਂ, ਅਸੀਂ ਉਹ ਨਹੀਂ ਜਿਹੜੇ ਪੁਲਿਸ ਅਫਸਰ ਦੇ ਫੋਨ ਤੇ ਆਪਣਾ ਕਾਲ ਵਾਪਸ ਲੈ ਕੇ ਕਹਿਤਾ ਸੀਗਾ ਵੀ ਇਹ ਕਾਲ ਹਰ ਹਾਲ ਲਾਗੂ ਹੋਊ, ਤੁਸੀਂ ਜਿਹੜਾ ਕੁਝ ਕਰਨਾ ਹੋਇਆ ਕਰ ਲਓ।
ਦੱਸਦੀ ਕਿ ਭਾਨਾ ਸਿੱਧੂ ਦੇ ਉੱਤੇ ਤਿੰਨ ਪਰਚੇ ਦਰਜ ਕੀਤੇ ਗਏ ਨੇ। ਪਹਿਲਾ ਪਰਚਾ ਲੁਧਿਆਣਾ ਦੇ ਵਿੱਚ ਤੇ ਦੂਜਾ ਪਟਿਆਲਾ ਦੇ ਵਿੱਚ ਤੇ ਤੀਜਾ ਪਰਚਾ ਅਬੋਹਰ ਦੇ ਵਿੱਚ ਭਾਨਾ ਸਿੱਧੂ ਦੇ ਉੱਤੇ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਦੇ ਸਾਥੀਆਂ ਤੇ ਪੰਜਾਬ ਦੀਆਂ ਛੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਨਾ ਸਿੱਧੂ ਦੇ ਨਾਲ ਡਟ ਕੇ ਖੜਨ ਦੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਉਨੱਤੀ ਤਰੀਕ ਨੂੰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਉਸਦੇ ਪਿੰਡ ਦੇ ਵਿੱਚ ਵੱਡਾ ਇਕੱਠ ਵੀ ਰੱਖਿਆ ਗਿਆ ਹੈ। Bureau report, Punjabi Lok channel.